ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਨਾਰੀ ਸਸ਼ਕਤੀਕਰਨ ਅਤੇ ਕ੍ਰਾਂਤੀ ਦੀਆਂ ਗੱਲਾਂ ਕਰਦੇ ਹਾਂ ਤੇ ਇਹ ਸਵਾਲ ਮਹੱਤਵਪੂਰਨ ਹੋ ਜਾਂਦਾ ਹੈ ਕਿ ਕੀ ਨਾਰੀ ਸੱਚਮੁੱਚ ਆਪਣੀ ਹੋਂਦ ਨੂੰ ਬਚਾਉਣ ਅਤੇ ਸਮਾਜ ਦੇ ਵਿੱਚ ਸਮਾਨਤਾ ਹਾਸਲ ਕਰਨ ਦੇ ਵਿੱਚ ਸਫਲ ਹੋਈ ਹੈ?
ਤਾਂ ਤੁਸੀਂ ਗੱਲ ਕੀਤੀ ਕਿ ਮਰਦ ਪ੍ਰਧਾਨ ਸਮਾਜ, ਇਹ ਅੱਜ ਨਹੀਂ ਹੈਗਾ, ਇਹ ਆਦਿ ਕਾਲ ਤੋਂ ਆ। ਔਰ ਸਤੀ ਨੂੰ ਬੜਾ ਇੱਕ ਦਰਜਾ ਦਿੱਤਾ ਜਾਂਦਾ ਸੀਗਾ ਔਰ ਜਿਉਂਦੇ ਜੀ ਕਿਸੇ ਨੂੰ ਮਾਰ ਦੇਣਾ, ਇਹ ਮਰਦ ਪ੍ਰਧਾਨ ਦਾ ਸਭ ਤੋਂ ਵੱਡਾ, ਮਤਲਬ ਮੈਂ ਸਮਝਦਾ ਵੀ ਘਿਨਾਉਣਾ ਚਿਹਰਾ ਨਹੀਂ ਹੋ ਸਕਦਾ।
ਹੂੰ ਹੂੰ ਕਰੂਪ ਚਿਹਰਾ।
ਠੀਕ, ਬਹੁਤ ਜ਼ਿਆਦਾ। ਹਥਿਆਰ ਚਲਾਉਣਾ ਇਹ ਮਰਦ ਦਾ ਕੰਮ ਆ, ਔਰਤ ਦਾ ਕੰਮ ਨ੍ਰਿਤ ਕਰਨਾ ਸੀਗਾ, ਡਾਂਸ ਕਰਨਾ ਸੀਗਾ, ਉਹਨੇ ਇੱਕ ਵਜ਼ਦ ਵਿੱਚ ਗਾਉਣਾ ਸੀਗਾ, ਸੰਗੀਤ ਕਰਨਾ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਨਾਰੀ ਦੀ। ਨਾਰੀ ਸਦੀਆਂ ਤੋਂ ਸਮਾਜ ਦੀ ਰੀੜ੍ਹ ਦੀ ਹੱਡੀ ਰਹੀ ਹੈ, ਜਿਸ ਨੇ ਹਰ ਖੇਤਰ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ। ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਨਾਰੀ ਸਸ਼ਕਤੀਕਰਨ ਅਤੇ ਕ੍ਰਾਂਤੀ ਦੀਆਂ ਗੱਲਾਂ ਕਰਦੇ ਹਾਂ ਤੇ ਇਹ ਸਵਾਲ ਮਹੱਤਵਪੂਰਨ ਹੋ ਜਾਂਦਾ ਹੈ ਕਿ ਕੀ ਨਾਰੀ ਸੱਚਮੁੱਚ ਆਪਣੀ ਹੋਂਦ ਨੂੰ ਬਚਾਉਣ ਅਤੇ ਸਮਾਜ ਦੇ ਵਿੱਚ ਸਮਾਨਤਾ ਹਾਸਲ ਕਰਨ ਦੇ ਵਿੱਚ ਸਫਲ ਹੋਈ ਹੈ, ਜਾਂ ਫਿਰ ਮਰਦ ਪ੍ਰਧਾਨ ਸਮਾਜ ਦੀਆਂ ਜਕੜਬੰਦੀਆਂ ਦੇ ਵਿੱਚ ਉਹ ਹਜੇ ਵੀ ਦੂਜੇ ਦਰਜੇ ਦੀ ਨਾਗਰਿਕ ਹੀ ਬਣ ਕੇ ਰਹਿ ਗਈ ਹੈ। ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ ਤਾਂ ਮੇਰਾ ਇਸ ਦੇ ਵਿੱਚ ਸਾਥ ਦੇਣਗੇ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਰਾਜੀ ਰਹੋ, ਮਿਹਰਬਾਨੀ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਅੱਜ ਅਸੀਂ ਨਾਰੀ ਅਤੇ ਕ੍ਰਾਂਤੀ ਦੀ ਗੱਲ ਕਰ ਰਹੇ ਹਾਂ। ਕੀ ਨਾਰੀ ਆਪਣੀ ਹੋਂਦ ਬਚਾਉਣ ਦੇ ਵਿੱਚ ਸਫਲ ਹੋਈ ਹੈ ਜਾਂ ਫਿਰ ਇਹ ਮਰਦ ਪ੍ਰਧਾਨ ਸਮਾਜ ਵਿੱਚ ਦੂਜੇ ਦਰਜੇ ਦੀ ਹੀ ਸ਼ਹਿਰੀ ਹੈ? ਇਸ ਦੇ ਬਾਰੇ ਦੱਸਿਓ ਜਰਾ ਕੁ ਦੋ ਬੋਲ ਦਾ ਸੱਚ ਦੇ।
ਦੇਖੋ, ਅੱਜ ਦਾ ਜਿਹੜਾ ਵਿਸ਼ਾ ਨਾ ਬੜਾ ਗੰਭੀਰ ਆ।
ਹੂੰ
ਗੱਲ ਹੈਗੀ ਕਿ ਸਾਨੂੰ ਬਚ ਕੇ ਗੱਲ ਕਰਨੀ ਪੈਣੀ ਆ, ਖਾਸ ਕਰਕੇ ਬੀਬੀਆਂ ਤੋਂ ਬਚ ਕੇ ਨਾ।
ਹੂੰ ਹੂੰ
ਗੱਲ ਹੈਗੀ ਆ ਕਿ ਨਾਰੀ ਤੇ ਕ੍ਰਾਂਤੀ ਦੀ ਗੱਲ ਆਪਾਂ ਕਰਦੇ ਆ ਵੀ ਨਾਰੀ ਅੱਜ ਮਤਲਬ ਬਹੁਤਾ ਹਜ਼ਾਰਾਂ ਸਾਲ ਦੀ ਉਮਰ ਵਾ ਇਸ ਧਰਤੀ ਗ੍ਰਹਿ ਦੀ, ਲੇਕਿਨ ਜੇ ਆਪਾਂ ਥੋੜ੍ਹਾ ਸਮਾਂ ਵੀ ਦੇ ਲਈਏ, ਚਾਰ ਪੰਜ ਹਜ਼ਾਰ ਸਾਲ ਤੋਂ ਵੀ ਦੇਖ ਲਈਏ, ਤੇ ਇਹ ਦੇਖਣਾ ਪੈਂਦਾ ਵੀ ਨਾਰੀ ਖੜੀ ਕਿੱਥੇ ਆ।
ਹੂੰ ਜੀ, ਹੂੰ ਹੂੰ
ਤੁਸੀਂ ਦੇਖੋਗੇ ਜਿਹੜਾ ਸਾਡੇ ਅਤੀਤ ਦਾ ਇਤਿਹਾਸ ਜਿਹੜਾ ਹੈਗਾ, ਉਹ 'ਤੇ ਨਿਗਾਹ ਮਾਰੀਏ ਤੇ ਬੜਾ ਕਰੂਪ ਆ।
ਹੂੰ
ਨਾਰੀ ਬੜੀ ਇੱਕ ਸੰਵੇਦਨਾ ਮੁਖੀ ਹੈਗੀ ਆ, ਨਾਰੀ ਦੇ ਵਿੱਚ ਬੜੀ ਕੋਮਲਤਾ ਹੈਗੀ ਆ, ਨਾਰੀ ਦੇ ਵਿੱਚ ਵਿਕਾਸ ਆ।
ਹੂੰ
ਅਸੀਂ ਦੇਵੀਆਂ ਦੀ ਪੂਜਾ ਕਿਉਂ ਕਰਦੇ ਆ? ਇੱਕ ਉਹਦਾ ਮਾਂ ਦਾ ਰੂਪ ਕਰਕੇ।
ਹਾਂਜੀ,
ਮਾਂ ਦਾ ਰੂਪ ਸਭ ਤੋਂ ਉੱਤਮ ਹੈਗਾ, ਰੱਬ ਦੇ ਨੇੜੇ ਆ, ਠੀਕ ਆ ਨਾ, ਉਸ ਉੱਪਰ ਹੈ ਨਹੀਂ ਕੁਝ ਵੀ।
ਬਿਲਕੁਲ ਜੀ। ਹੂੰ ਹੂੰ
ਲੇਕਿਨ ਨਾਰੀ ਨੂੰ ਮਤਲਬ ਕਦੇ ਵੀ ਉਹ ਸਥਾਨ ਨਹੀਂ ਮਿਲਿਆ ਜਿਹਦੀ ਹੱਕਦਾਰ ਸੀ।
ਹੂੰ
ਤਾਂ ਤੁਸੀਂ ਗੱਲ ਕੀਤੀ ਕਿ ਮਰਦ ਪ੍ਰਧਾਨ ਸਮਾਜ, ਇਹ ਅੱਜ ਨਹੀਂ ਹੈਗਾ, ਇਹ ਆਦਿ ਕਾਲ ਤੋਂ ਆ।
ਹੂੰ
ਸਾਡੇ ਲਹੂ ਦੇ ਵਿੱਚ ਸੰਚਾਰ ਅੱਜ ਵੀ ਚੱਲ ਰਿਹਾ ਹੈਗਾ। ਅੱਜ ਵੀ ਤੁਸੀਂ ਦੇਖੋਗੇ, ਮੈਂ ਤੁਹਾਨੂੰ ਦੱਸਦਾ ਕਿ ਮੈਂ ਜਦੋਂ ਨਾ ਇੱਥੇ ਭਾਰਤ ਦੇ ਵਿੱਚ ਹੀ ਸਤੀ ਦਾ ਕਿਸਮ ਹੁੰਦੀ।
ਹਾਂਜੀ।
ਉਹ ਸਤੀ ਕੀ ਸੀਗਾ ਕਿ ਬੰਦਾ ਜਿਹੋ ਜਿਹਾ ਮਰਜ਼ੀ ਆ, ਜਾਂ ਐਕਸੀਡੈਂਟ ਨਾਲ ਡੈਥ ਹੋ ਗਈ ਆ, ਜਾਂ ਉਹ ਨਸ਼ਾ ਕਰਕੇ ਮਰ ਗਿਆ ਹੈਗਾ, ਤੇ ਉਹ ਵਿਚਾਰੀ ਨੂੰ ਨਾ ਜਿਹੜੀ ਬਹੁਤ ਹੀ ਪਰਿਪੂਰਨ ਔਰਤ ਹੈਗੀ, ਸੰਪੂਰਨ ਔਰਤ ਹੈਗੀ, ਆਪਣੇ ਜਿਹਨੇ ਆਪਣੇ ਬੱਚਿਆਂ ਨੂੰ ਵੀ ਜਣਿਆ, ਜਿਹਨੇ ਆਪਣੇ ਬੱਚੇ ਵੀ ਪਾਲਣ ਕਰਨੇ ਆ, ਲੇਕਿਨ ਉਹਨੂੰ ਨਾਲ ਉੱਥੇ ਸ਼ਹੀਦ ਹੋਣਾ ਪੈਂਦਾ, ਸਤੀ ਹੋਣਾ ਪੈਂਦਾ।
ਹੂੰ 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 ਹੂੰ
ਔਰ ਸਤੀ ਨੂੰ ਬੜਾ ਇੱਕ ਦਰਜਾ ਦਿੱਤਾ ਜਾਂਦਾ ਸੀਗਾ। ਔਰ ਜਿਉਂਦੇ ਜੀ ਕਿਸੇ ਨੂੰ ਮਾਰ ਦੇਣਾ, ਇਹ ਮਤਲਬ ਪ੍ਰਧਾਨ ਦਾ ਸਭ ਤੋਂ ਵੱਡਾ, ਮਤਲਬ ਮੈਂ ਸਮਝਦਾ ਵੀ ਘਿਨਾਉਣਾ ਚਿਹਰਾ ਨਹੀਂ ਹੋ ਸਕਦਾ ਇਹ ਤੋਂ।
ਹੂੰ ਹੂੰ ਕਰੂਪ ਚਿਹਰਾ।
ਠੀਕ, ਬਹੁਤ ਜ਼ਿਆਦਾ।
ਹੂੰ
ਫਿਰ ਵੀ ਉਹਦੇ ਆਵਾਜ਼ ਉੱਠੀ।
ਹੂੰ
ਅੱਜ ਸਤੀ ਪ੍ਰਥਾ ਖਤਮ ਹੋਈ ਹੈ ਜਾਂ ਨਹੀਂ, ਇਹ ਚੱਲਦੀ ਵੀ ਕਿਤੇ ਕਈਆਂ ਥਾਵਾਂ ਤੇ, ਸਾਊਥ ਵਿੱਚ ਚੱਲਦੀ ਹੈ, ਲੇਕਿਨ ਇਹ ਬੰਦ ਹੋਣੀ ਚਾਹੀਦੀ।
ਹੂੰ ਹੂੰ ਜੀ ਹਾਂਜੀ ਹਾਂਜੀ।
ਅਜੇ ਮਨੁੱਖ ਇੱਕੀਵੀਂ ਸਦੀ ਵਿੱਚ ਨਹੀਂ ਹਾਣਦਾ ਹੋਇਆ।
ਹੂੰ
ਇਸ ਤੋਂ ਪਹਿਲਾਂ ਚਾਈਨਾ ਦੇ ਵਿੱਚ ਕੀ ਹੁੰਦਾ ਸੀਗਾ ਕਿ ਪੰਜ ਹਜ਼ਾਰ ਸਾਲ ਪਹਿਲਾਂ ਹੁੰਦਾ ਸੀ ਵੀ ਉਹਦੇ ਵਿੱਚ ਨਾ ਜਿਹੜੀ ਔਰਤ ਹੈਗੀ ਆ ਕਿ ਉਹ ਸੰਪਤੀ ਮੰਨੀ ਜਾਂਦੀ ਸੀ ਮਨੁੱਖ ਦੀ।
ਹਾਂਜੀ।
ਜਿਹੜੀ ਔਰਤ ਆ ਉਹ ਆਪਣੇ ਮਰਦ ਦੀ ਸੰਪਤੀ ਸੀ, ਜ਼ਿਆਦਾ ਸੀ।
ਮਨ ਜੀ। ਠੀਕ ਹੈ ਜੀ।
ਜੇ ਉਹਨੂੰ ਮਾਰ ਵੀ ਦਿੰਦਾ ਤਾਂ ਕੇਸ ਨਹੀਂ ਚੱਲਦਾ ਸੀ। ਉਹ ਕਹਿੰਦੇ ਉਹਦੀ ਜਾਇਦਾਦ ਮਾਰਤੀ, ਉਹਨੂੰ ਨਹੀਂ ਸੀ ਕੰਮ ਦੀ, ਮਾਰਤੀ।
ਅੱਛਾ ਜੀ।
ਜੇ ਉਹਨੇ ਉਹਨੂੰ ਮਾਰਤਾ ਨਾ, ਕਿਲ ਕਰਤਾ ਹੈਗਾ, ਤੇ ਉੱਤੇ ਕੋਈ ਕੇਸ ਨਹੀਂ ਸੀ।
ਹੂੰ ਹੂੰ
ਅੱਜ ਤੇ ਚਲੋ ਕਾਨੂੰਨ ਬਣ ਗਿਆ ਵੀ ਮੇਰਾ ਹੱਕ ਇੱਥੇ ਰੱਖ ਦੀ ਗੱਲ ਆ ਗਈ ਹੈਗੀ ਆ, ਪਰ ਗੱਲ ਹੈਗੀ ਆ ਕਿ ਅਜੇ ਨਾ ਜਿਹੜੀ ਔਰਤ ਨੇ ਯੂਰਪ ਦੇ ਵਿੱਚ ਕੀ ਕੀਤਾ ਕਿ ਔਰਤ ਨੇ ਨਾ ਇਹ ਜੀਣਾ ਕੀਤਾ ਕਿ ਮਰਦ ਵਾਂਗ ਜੀਣਾ ਸ਼ੁਰੂ ਕਰਤਾ, ਕਿਸੇ ਮਰਦਾਨਗੀ ਬਣਨਾ ਹੈਗਾ।
ਹਾਂਜੀ। ਹੂੰ
ਅੱਜ ਰਾਣੀ ਝਾਂਸੀ ਜੇ ਲੜਦੀ ਸੀਗੀ ਤਾਂ ਅਸੀਂ ਕਹਿੰਦੇ ਜਿਉਂ ਲੜੀ ਝਾਂਸੀ ਮਰਦਾਨੀ, ਹਨਾ।
ਹੂੰ ਜੀ।
ਅਸੀਂ ਜੇ ਔਰਤ ਮਰਦ ਵਾਂਗ ਹੁੰਦੀ ਤਾਂ ਮਰਦ ਬੜਾ ਖੁਸ਼ ਆ, ਤੇ ਜੇ ਕੋਈ ਮਰਦ ਜਨਾਨੀ ਵਾਂਗ ਹੋ ਜਾਂਦਾ ਤਾਂ ਕਹਿੰਦੇ ਜਨਾਨਾ ਜਿਹਾ ਹੈਗਾ, ਇਹ ਬੰਦੇ ਨੂੰ ਅਕਲ ਨਹੀਂ।
ਹੂੰ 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 ਬਿਲਕੁਲ ਇੱਦਾਂ ਹੀ ਕਹਿੰਦੇ ਆ।
ਜਿਹੜੀ ਔਰਤ ਪ੍ਰਤੀਕ ਨਾ ਅਹਿੰਸਾ ਦੀ ਆ,
ਹੂੰ
ਔਰਤ ਜਿਹੜਾ ਮਰਦ ਆ ਉਹ ਹਿੰਸਾ।
ਹੂੰ
ਜਿੰਨੀਆਂ ਦੁਨੀਆ ਲੜਾਈਆਂ ਝਗੜੇ ਹੋਏ ਆ ਸਾਰੇ ਮਰਦ ਵੱਲੋਂ ਹੋਏ, ਔਰਤ ਵੱਲੋਂ ਹੁੰਦੇ ਨਹੀਂ।
ਹੂੰ
ਕਿਸੇ ਨੇ ਆਖਿਆ ਕਿ ਜੇਕਰ ਨਾ ਸਾਰੇ ਦੇਸ਼ਾਂ ਦੇ ਰਾਸ਼ਟਰਪਤੀ ਔਰਤਾਂ ਹੋ ਜਾਣ ਤੇ ਕਦੇ ਵੀ ਵਿਸ਼ਵ ਯੁੱਧ ਨਹੀਂ ਹੋ ਸਕਦਾ, ਹਨਾ।
ਹੂੰ ਅੱਛਾ ਜੀ। ਹੂੰ
ਕਿਉਂਕਿ ਜਦੋਂ ਕਿਸੇ ਡੈਥ ਹੁੰਦੀ ਨਾ ਪਿੰਡਾਂ ਦੇ ਸ਼ਹਿਰਾਂ ਦੇ ਦੇਖਦੇ ਕਿਤੇ ਵੀ, ਉਹ ਜਿਹੜੀ ਅਰਥੀ ਆ ਉਹਨੂੰ ਮੋਢੇ ਔਰਤ ਨਹੀਂ ਦਿੰਦੀ।
ਹੂੰ ਜੀ।
ਉਸ ਅਰਥੀ ਨੂੰ ਮੋਢਾ ਕੌਣ ਦਿੰਦਾ? ਬੰਦੇ ਦਿੰਦੇ, ਮਰਦ ਦਿੰਦਾ।
ਬੰਦੇ ਦਿੰਦੇ, ਹਾਂਜੀ।
ਔਰਤ ਕਿਉਂ ਨਹੀਂ ਦਿੰਦੀ?
ਹੂੰ
ਕਿਉਂਕਿ ਔਰਤ ਇੱਕ ਜਨਮ ਦੀ ਪ੍ਰਤੀਕ ਆ, ਜ਼ਿੰਦਗੀ ਦੀ ਪ੍ਰਤੀਕ ਆ।
ਠੀਕ ਹੈ ਜੀ।
ਜਿਹੜੀ ਜਨਮ ਦੀ ਪ੍ਰਤੀਕ ਆ, ਜਿਹੜੀ ਮਾਂ ਵਾ, ਉਹ ਕਿੱਦਾਂ ਲਾਸ਼ ਚੱਕ ਕੇ ਤੁਰ ਪਊ, ਹਨਾ?
ਹੂੰ ਹੂੰ ਸਹੀ ਹੈ।
ਉਹ ਨਹੀਂ ਹੋ ਸਕਦਾ।
ਹੂੰ
ਲੇਕਿਨ ਇਹਨਾਂ ਨੇ ਕੀ ਕੀਤਾ ਕਿ ਅਸੀਂ ਨਾ, ਤੁਸੀਂ ਦੇਖੋਗੇ ਕਿ ਜਿਹੜੇ ਨਾ ਔਰਤ ਜਿਹੜੀ ਹੈਗੀ ਆ, ਇਹ ਸਾਡੇ ਪਹਿਰਾਵੇ ਵਿੱਚ ਵੀ ਹੁੰਦਾ।
ਹੂੰ
ਅਸੀਂ ਮਰਦਾਂ ਵਰਗਾ ਪਹਿਰਾਵਾ ਕੁੜੀਆਂ ਪਾ ਕੇ ਕਹਿੰਦੀਆਂ ਵੀ ਅਸੀਂ ਨਾ ਉਹਦਾ ਬਰਾਬਰ ਖੜ ਗਈਆਂ।
ਹਾਂਜੀ।
ਗੱਲ ਪਹਿਰਾਵਾ ਪਾਉਣਾ ਨਹੀਂ ਸੀ, ਗੱਲ ਤੁਹਾਡੇ ਆਤਮ ਚਿੰਤਨ ਦੀ ਸੀ, ਆਤਮ ਮੰਥਨ ਦੀ ਸੀ ਵੀ ਤੁਸੀਂ ਕਿੱਦਾਂ ਰਹਿਣਾ।
ਹੂੰ ਹੂੰ ਹੂੰ
ਹੁਣ ਜਿਹੜੇ ਚੁਸਤ ਕੱਪੜੇ ਪਾ ਕੇ ਬੰਦਾ ਹਿੰਸਾਤਮਕ ਹੋ ਜਾਂਦਾ।
ਹੂੰ
ਅਸੀਂ ਫੌਜੀਆਂ ਦੇ ਕੱਪੜੇ ਕਿਉਂ ਚੁਸਤ ਹੁੰਦੇ ਆ?
ਹੂੰ
ਉਹਨਾਂ ਦੇ ਬੋਡੇ ਕੱਪੜੇ ਚੁਸਤ ਹੁੰਦੇ ਆ, ਉਹਨੇ ਪੌੜੀ ਚੜ੍ਹਨੀ ਆ, ਘੋੜਾ ਚੜ੍ਹਨਾ, ਜਾਂ ਹੋਰ ਕਰਨਾ, ਡਿੱਗਣਾ ਉੱਠਣਾ।
ਜੀ। ਹੂੰ
ਔਰ ਜਿਹੜੇ ਫਕੀਰ ਸੰਤ ਹੁੰਦੇ ਉਹਨਾਂ ਦੇ ਕਿਉਂ ਖੁੱਲ੍ਹੇ ਕੱਪੜੇ ਹੁੰਦੇ ਆ?
ਹੂੰ
ਕਿਉਂਕਿ ਉਹਨਾਂ 'ਚ ਠਹਿਰਾਓ ਹੁੰਦਾ, ਹਨਾ।
ਬਿਲਕੁਲ। ਹਾਂਜੀ।
ਜਿੰਨੇ ਬੰਦਾ ਢਿੱਲੇ ਕੱਪੜਿਆਂ ਵਾਲਾ ਹੋਵੇਗਾ, ਤੁਸੀਂ ਦੇਖੋਗੇ ਮਾਲਕ ਜਿਹੜਾ ਹੁੰਦਾ ਨਾ ਕਿਸੇ ਮਾਲਕ, ਉਹਦੇ ਕੱਪੜੇ ਢਿੱਲੇ ਹੋਣਗੇ, ਜਿਹੜੇ ਨੌਕਰ ਉਹ ਚੁਸਤ ਹੋਣਗੇ, ਉਹਨੂੰ ਕੰਮ ਲੈਣਾ ਉਹਨੇ।
ਹੂੰ। ਹੂੰ, ਉਹਨਾਂ ਤੇ ਆਏ ਨਾ ਕੀਤੇ ਹੁੰਦੇ ਨਾ, ਤੰਗ ਕੀਤੇ ਹੁੰਦੇ ਸੂਟ ਬੂਟ ਐ ਨਾ।
ਹਾਂ, ਮਤਲਬ ਇਹ ਇੱਕ ਨਾ ਸੰਕੇਤ ਆ ਜ਼ਿੰਦਗੀ ਦੇ, ਹਨਾ।
ਜੀ ਜੀ ਜੀ।
ਅਸੀਂ ਦੇਖਿਆ ਕਿ ਜਿਹੜੀਆਂ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਔਰਤਾਂ ਦੇ ਢਿੱਲੇ ਤੇ ਸੂਟ ਸਲਵਾਰ ਦੂਜੇ ਕੱਪੜੇ ਹੁੰਦੇ ਸੀ, ਇਸੇ ਕਰਕੇ ਉਹਨਾਂ 'ਚ ਠਹਿਰਾਓ ਸੀ, ਸ਼ਾਂਤੀ ਸੀ,
ਹੂੰ। ਹਾਂਜੀ। ਹੂੰ, ਕਿਆ ਬਾਤ।
ਹਨਾ।
ਜੀ।
ਜਦੋਂ ਉਹਨਾਂ ਨੇ ਬਸਤਰ ਮੁੰਡਿਆਂ ਵਾਲੇ ਪਾ ਲਏ, ਬੰਦੇ ਵਾਲੇ ਪਾ ਲਏ, ਉਹਨਾਂ ਵਿੱਚ ਠਹਿਰਾਓ ਖਤਮ ਹੋ ਗਿਆ, ਉਹਨਾਂ 'ਚ ਕਾਹਲ ਪੈਦਾ ਹੋ ਗਈ, ਕਾਹਲ ਪੈਦਾ ਹੋ ਗਈ, ਸਬਰ ਸੰਤੋਖ ਉੱਡ ਗਿਆ।
ਹੂੰ। ਹੂੰ। ਸਬਰ ਘਟ ਗਿਆ। ਹੂੰ।
ਜਦੋਂ ਕਾਹਲ ਪੈਦਾ ਹੋ ਗਈ, ਉਦੋਂ ਫਿਰ ਉਹ ਡਾਂਗ ਖੜਕਾਉਣ ਲੱਗ ਪਈਆਂ, ਸਾਡਾ ਹੱਕ ਇੱਥੇ ਰੱਖ।
ਹੂੰ। ਹੂੰ।
ਹੱਕ ਤੇ ਉਹਨਾਂ ਤੋਂ ਪਹਿਲਾਂ ਉੱਪਰ ਲੈ ਕੇ ਬੈਠੀਆਂ।
ਹੂੰ।
ਔਰਤ ਦਾ ਮਰਦ ਨਾਲ ਕੋਈ ਮੁਕਾਬਲਾ ਨਹੀਂ ਸੀ, ਔਰਤ ਦਾ ਮੁਕਾਬਲਾ ਸੀ ਔਰਤ ਨਾਲ ਸੀਗਾ, ਆਤਮ ਮੰਥਨ ਨਾਲ ਸੀ ਆਪਣੀ ਸਟੇਜ।
ਹੂੰ।
ਅੱਜ ਅਸੀਂ ਇੱਕੀਵੀਂ ਸਦੀ ਦੇ ਵਿੱਚ ਜਾ ਕੇ ਅਸੀਂ ਕਹਿੰਦੇ ਵੀ ਅਸੀਂ ਨਾ ਚਾਲੀ ਪਰਸੈਂਟ ਪੈਂਤੀ ਪਰਸੈਂਟ ਨਾ ਔਰਤਾਂ ਨੂੰ ਹੱਕ ਦੇ ਦਿੱਤੇ, ਸਰਪੰਚ ਬਣਦੇ, ਐਮ ਐਲ ਏ ਬਣਦੇ।
ਹੂੰ।
ਕਦੇ ਦੇਖਿਆ ਕਿ ਪਿੰਡਾਂ ਦੇ ਵਿੱਚ ਪੈਂਤੀ ਪਰਸੈਂਟ ਸਰਪੰਚ ਔਰਤਾਂ ਬਣਨ ਦੇ ਬਾਵਜੂਦ ਉਹਦਾ ਘਰ ਵਾਲਾ ਜਾਂ ਪੁੱਤ ਸਰਪੰਚ ਹੁੰਦਾ।
ਹੂੰ।
ਜੇ ਮੈਂਬਰ ਪੰਚਾਇਤ ਬਣ ਜਾਂਦੀ ਹੈਗੀ ਆ ਤੇ ਉਹਦਾ ਘਰ ਵਾਲਾ ਜਾਂ ਪੁੱਤ ਉਹਦਾ ਮੈਂਬਰ ਬਣ ਜਾਂਦਾ, ਉਹ ਵਿਚਾਰੀ ਵੀ ਰੋਟੀਆਂ ਪਕਾ ਰਹੀ ਹੁੰਦੀ ਹੈ,
ਹੂੰ।
ਨਹੀਂ ਮੌਕਾ ਮਿਲਦਾ। ਮੈਂ ਆਮ ਆਦਮੀ ਪਾਰਟੀ 'ਚ ਐਮ ਐਲ ਏ ਦੇਖੇ, ਬੜੀਆਂ ਬੀਬੀਆਂ ਬੜੀਆਂ ਸੀਗੀਆਂ, ਜਿਹਦੇ ਕਰਕੇ ਉਹ ਘਰ ਵਾਲੇ ਦੇ ਚਪੇੜ ਮਾਰਨੀ ਪਈ ਉਹਨੂੰ ਵੀ ਉਹਨੂੰ ਇੰਟਰਫੀਅਰ ਕਰਦਾ ਸੀਗਾ, ਹਨਾ।
ਹੂੰ।
ਔਰ ਜਿਹੜੀਆਂ ਮਤਲਬ ਉਹ ਲੇਡੀਜ਼ ਅੱਗੇ ਆਈਆਂ ਵਾ ਜਿਨ੍ਹਾਂ ਨੂੰ ਮਤਲਬ ਵਾਕਿਆ ਹੀ ਆਪਣੇ ਪਰਾਂ ਤੇ ਉੱਡਣਾ ਆਉਂਦਾ ਸੀ, ਜਿਹਨੂੰ ਆਉਂਦਾ ਸੀਗਾ। ਅੱਜ ਅਸੀਂ ਲੜਾਈ ਚੱਲੀ ਸੀ ਆਪਣੀ ਪਹਿਲਗਾਮ ਤੋਂ ਬਾਅਦ, ਠੀਕ ਆ, ਅਸੀਂ ਸੋਫੀਆ ਕੁਰੈਸ਼ੀ ਨੇ ਨੋ ਡਾਊਟ ਕੰਮ ਕੀਤਾ ਹੈਗਾ ਤੇ ਅਸੀਂ ਬੜਾ ਇਹ ਕਰ ਰਹੇ ਹੈਗੇ ਆ ਵੀ ਕਮਾਲ ਕਰਤੀ।
ਹਾਂਜੀ। ਜੀ। ਹੂੰ ਹੂੰ
ਕੀ ਸੋਫੀਆ ਕੁਰੈਸ਼ੀ ਇਹ ਔਰਤ ਦਾ ਕਿਰਦਾਰ ਆ? ਲੜਾਈ ਕਰਨਾ, ਹਿੰਸਾ ਕਰਨਾ?
ਹੂੰ।
ਔਰਤ ਦਾ ਕਿਰਦਾਰ ਨਹੀਂ ਗਾ ਲੜਾਈਆਂ ਕਰਨਾ, ਹਥਿਆਰ ਚਲਾਉਣਾ ਇਹ ਮਰਦ ਦਾ ਕੰਮ ਆ। ਔਰਤ ਦਾ ਕੰਮ ਨ੍ਰਿਤ ਕਰਨਾ ਸੀਗਾ, ਡਾਂਸ ਕਰਨਾ ਸੀਗਾ, ਉਹਨੇ ਇੱਕ ਵਜ਼ਦ ਵਿੱਚ ਗਾਉਣਾ ਸੀਗਾ, ਸੰਗੀਤ ਕਰਨਾ ਸੀ।
ਹੂੰ।
ਉਹ ਸੰਗੀਤ ਦੇ ਵਿੱਚ ਜਿਹੜੀ ਔਰਤ ਆਈ ਆ ਉਹ ਲਤਾ ਮੰਗੇਸ਼ਕਰ ਬਣ ਜਾਂਦੀ ਆ, ਹਨਾ।
ਹੂੰ, ਸਹੀ ਹੈ ਜੀ। ਜੀ।
ਉਹ ਕਮਾਲ ਆ, ਉਹਨੂੰ ਸਰਸਵਤੀ ਦੀ ਦੇਣ ਕਿਹਾ ਜਾਂਦਾ।
ਹੂੰ।
ਮਤਲਬ ਜਿਹੜਾ ਸੰਗੀਤ ਆ ਜਾਂ ਕਲਾ ਵਾ ਜਾਂ ਵਿੱਦਿਆ ਵਾ, ਔਰਤ ਦੇ ਹਿੱਸੇ ਆਈ ਆ। ਮੇਰੀ ਅਕਸਰ ਹੀ ਮੈਂ ਥਿਊਰੀ ਕਹਿੰਦਾ ਹੁੰਦਾ ਵੀ ਪ੍ਰਾਇਮਰੀ ਦੇ ਵਿੱਚ ਤੇ ਯੂਨੀਵਰਸਿਟੀ ਵਿੱਚ ਅਧਿਆਪਕਾਂ ਔਰਤਾਂ ਦੇ ਦਿਓ, ਜੇ ਤੁਸੀਂ ਸਮਾਜ ਨੂੰ ਸੋਹਣਾ ਬਣਾਓ।
ਹਾਂਜੀ। ਹੂੰ, ਪਰ ਕਿਉਂ? ਅੱਛਾ ਜੀ, ਕਿਆ ਬਾਤ ਹੈ ਜੀ।
ਜੇ ਆਪਾਂ ਕਹਿੰਦੇ ਵੀ ਪਹਿਲੀ ਜਿਹੜੀ ਮਾਂ ਜਿਹੜੀ ਮਾਂ ਪਹਿਲੀ ਅਧਿਆਪਕਾ ਵਾ, ਤੇ ਜੇ ਪ੍ਰਾਇਮਰੀ ਅਧਿਆਪਕਾ ਹੋਵੇ,
ਹਾਂਜੀ। ਹੂੰ।
ਜੇ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਕੇਵਲ ਤੇ ਕੇਵਲ ਮਰਦ ਨਹੀਂ ਚਾਹੀਦਾ ਉੱਥੇ, ਛੋਟੇ ਬੱਚੇ ਨੂੰ ਮਾਰਨਾ ਚਾਹੀਦਾ ਨਹੀਂ, ਛੋਟੇ ਬੱਚੇ ਨੂੰ ਗਲ ਲਾਉਣ ਵਾਲਾ ਚਾਹੀਦਾ, ਉਹ ਮਾਂ ਹੋ ਸਕਦੀ ਹੈ ਜਿਹੜੇ ਮਾਂ ਦੇ ਰੂਪ ਦੇ ਵਿੱਚ ਆ।
ਹੂੰ। ਹੂੰ। ਹੂੰ।
ਜਦੋਂ ਬੱਚਾ ਟੀਨੇਜਰ ਹੈਗਾ, ਟੀਨੇਜਰ ਥੋੜ੍ਹਾ ਜਿਹਾ ਮਤਲਬ ਸੰਭਾਲਣ ਯੋਗ ਹੁੰਦਾ, ਉੱਥੇ ਮਰਦ ਲਾ ਦਿਓ ਵੀ ਇਹਨਾਂ ਨੂੰ ਛਿੱਤਰ ਹੀ ਫੇਰਨਾ ਪੈਣਾ, ਹਨਾ।
ਹਾਂਜੀ। ਹੂੰ। ਹੂੰ। ਹਾਂਜੀ।
ਜਦੋਂ ਟੀਨੇਜਰ ਟੱਪ ਗਿਆ ਜਾਂ ਕਾਲਜ ਚਲੇ ਗਿਆ, ਯੂਨੀਵਰਸਿਟੀ ਚਲੇ ਗਿਆ, ਉਦੋਂ ਫਿਰ ਔਰਤ ਲਾ ਦਿਓ, ਡਾਕਟਰ ਕੀ ਪੜ੍ਹੀਆਂ ਲਿਖੀਆਂ।
ਹੂੰ।
ਫਿਰ ਜਦੋਂ ਉਹ ਬੋਲਣਗੀਆਂ, ਉਹਨਾਂ ਸਰਸਵਤੀ ਬੋਲਦੀ ਹੋਵੇਗੀ, ਉਹਨਾਂ ਦਾ ਆਦਰਸ਼ ਬੋਲਦੇ ਹੋਵੇਗਾ, ਤੇ ਉਹ ਜਿਹੜੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਵਿੱਚ ਇੱਕ ਨਵਾਂ ਮੈਸੇਜ ਆਵੇਗਾ, ਹਨਾ।
ਹੂੰ।
ਅਸੀਂ ਔਰਤ ਨੂੰ ਔਰਤ ਦੀ ਥਾਂ ਲੈ ਕੇ ਨਹੀਂ ਸਕੇ।
ਹੂੰ, ਬਿਲਕੁਲ।
ਔਰਤ ਨੂੰ ਕੀ ਫੜਾਤਾ ਸੀ?
ਕਿਰਪਾਨ ਫੜਾਤੀ, ਹਥਿਆਰ ਫੜਾਤਾ, ਹਨਾ।
ਹੂੰ
ਅਸੀਂ ਕਿਸੇ ਤੋਂ ਘੱਟ ਨਹੀਂ ਗੀ, ਅਸੀਂ ਫੌਜ 'ਚ ਭਰਤੀ ਕਰਤੀਆਂ, ਅਸੀਂ ਪੁਲਿਸ 'ਚ ਭਰਤੀ ਕਰਤੀਆਂ। ਮੈਂ ਦੇਖਿਆ ਪੁਲਿਸ ਦੇ ਵਿੱਚ ਵੀ ਅਧਿਕਾਰੀ ਆ ਕੁੜੀਆਂ ਹੈਗੀਆਂ ਕਈ ਬਹੁਤ ਵਧੀਆ ਆਈ ਪੀ ਐਸ ਬਣ ਗਈਆਂ। ਲੇਕਿਨ ਅਸੀਂ ਮਤਲਬ ਮਰਦ ਪ੍ਰਧਾਨ ਦਾ ਸਿਖਰ ਆ ਕਿ ਜਦੋਂ ਨਾ ਉਹਦੇ ਸਬੋਰਡੀਨੇਟ ਗੱਲ ਕਰਦੇ ਆ, ਮੈਡਮ ਨਹੀਂ ਕਹਿੰਦੇ, ਉਹਨੂੰ ਸਰ ਕਹਿੰਦੇ।
ਹਾਂਜੀ। ਹੂੰ
ਅੱਜ ਵੀ ਅੱਜ ਵੀ ਕਿਸੇ ਵੀ ਪੁਲਿਸ ਅਫਸਰ ਨੂੰ ਉਹਦਾ ਸਬੋਰਡੀਨੇਟ ਸਰ ਕਹਿ ਰਿਹਾ, ਸੰਬੋਧਨ ਕਰਦਾ, ਯਸ ਸਰ, ਹਾਂ sir.
ਹੂੰ
She is not sir, she is madam.
She is madam. ਹੂੰ
ਉਹਨੂੰ ਔਰਤ ਹੋਣ ਦਾ ਰੁਤਬਾ ਤੇ ਬਖਸ਼ੋ
ਹੂੰ
ਵੀ ਉਹ ਤੁਹਾਡੀ ਵੱਡੀ ਆ, ਤੁਹਾਡੀ ਵੱਡੀ ਸਤਿਕਾਰਯੋਗ ਹੈਗੀ ਆ, ਹਨਾ।
ਹਾਂਜੀ।
ਜੇਕਰ ਪਹਿਲਾਂ ਆਪਾਂ ਕਿਹਾ ਕਿ ਜੇਕਰ ਨਾ ਇਹ ਦੁਨੀਆ ਦੇ ਰਾਸ਼ਟਰਪਤੀ ਸਾਰੀਆਂ ਔਰਤਾਂ ਬਣ ਜਾਣ, ਪ੍ਰਧਾਨ ਮੰਤਰੀ ਔਰਤਾਂ ਬਣ ਜਾਣ, ਤੇ ਦੁਨੀਆ ਦਾ ਕਲੇਸ਼ ਖਤਮ ਹੋਏ, ਸਾਰੇ ਬਾਰਡਰ ਚੱਕੇ ਜਾਣ, ਤੇ ਜਿਹੜਾ ਪੰਤਾਲੀ ਪੰਜਾਹ ਪਰਸੈਂਟ ਇਹ ਖਰਚਾ ਆ ਰਿਹਾ ਬਜਟ ਦਾ ਵੀ ਦੁਨੀਆ ਕਿੱਦਾਂ ਖਤਮ ਕਰਨੀ ਆ, ਹਨਾ।
ਹੂੰ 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 ਹਾਂਜੀ। ਹੂੰ
ਇਹ ਸਾਡੀ ਇਹ ਵਿਗਿਆਨ ਦਾ ਸਿਖਰ ਹੈਗਾ ਕਿ ਅਸੀਂ ਬਰੂਦ ਦੀ ਢੇਰ ਤੇ ਖੜੇ ਹੋ ਗਏ, ਅਸੀਂ ਪਰਮਾਣੂ ਬਣਾ ਕੇ, ਅਸੀਂ ਨਿਊਕਲੀਅਰ ਬਣਾ ਕੇ ਅਸੀਂ ਫੈਸਲਾ ਕਰ ਲਿਆ ਕਿ ਦੂਜੇ ਨੂੰ ਕਿੱਦਾਂ ਖਤਮ ਕਰਨਾ, ਤੇ ਦੂਜੇ ਸਾਨੂੰ ਖਤਮ ਕਰਨ ਲਈ ਗੱਲ ਕਰ ਰਹੇ ਆ।
ਹੂੰ ਹੂੰ ਜੀ।
ਔਰਤ ਬਣਾ ਸਕਦੀ ਸੀ?
ਹੂੰ ਨਹੀਂ ਜੀ,
ਔਰਤ ਜਿਨ ਜਿਨ ਸੌਫਟ ਆ, ਉਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈਗਾ।
ਉਹ ਸੌਫਟ ਆ। ਹੂੰ
ਬਾਬਾ ਨਾਨਕ ਖੜੇ, ਬਾਬਾ ਨਾਨਕ ਕਿਉਂ ਕਹਿਣਾ ਪਿਆ ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਜਾਨ।
ਹੂੰ ਹੂੰ ਮੇਰਾ ਜੀ।
ਬਾਬੇ ਨਾਨਕ ਨੂੰ ਤਾਂ ਹੀ ਕਹਿਣਾ ਪਿਆ ਕਿ ਉਹਨੇ ਦੇਖਿਆ ਕਿ ਇਹ ਕਰ ਕੀ ਰਿਹਾ ਸਮਾਜ, ਔਰਤ ਦੇ ਪ੍ਰਤੀ ਇੰਨਾ ਗਲਾਨੀ ਕਿਉਂ ਆ, ਔਰਤ ਦੇ ਪ੍ਰਤੀ ਨਫ਼ਰਤ ਕਿਉਂ ਹੈਗੀ ਆ।
ਹੂੰ ਹੂੰ
ਉਸ ਨਫ਼ਰਤ ਨੂੰ ਖਤਮ ਕਰਨ ਲਈ, ਉਸ ਗਲਾਨੀ ਨੂੰ ਖਤਮ ਕਰਨ ਲਈ, ਔਰਤ ਨੂੰ ਬਣਦਾ ਸਤਿਕਾਰ ਦੇਣ ਲਈ ਇਹ ਅਹਿਸਾਸ ਕਰਾਉਣਾ ਪਿਆ ਮਨੁੱਖ ਨੂੰ ਵੀ ਜਿਹਦੇ ਰਾਜੇ ਜਨਮ ਕੀਤੇ ਆ।
ਹੂੰ
ਰਾਜਾ ਗੱਲ ਵੀ ਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਪੈਦਾ ਕੀਤਾ।
ਹੂੰ ਜੀ।
ਰਾਜਾ ਕਰੂਅਲ ਨਹੀਂ ਹੁੰਦਾ, ਹਨਾ। ਰਾਜਾ ਗ੍ਰੇਟ ਅਸ਼ੋਕਾ ਵੀ ਹੋ ਸਕਦਾ, ਅਤੇ ਰਾਜਾ ਤੇ ਗੁਰੂ ਗੋਬਿੰਦ ਸਿੰਘ ਵੀ ਉਸਦਾ ਮਾਤਾ ਗੁਜਰੀ ਦਾ ਲਾਲ, ਹਨਾ।
ਹੂੰ ਜੀ ਬਿਲਕੁਲ। ਹੂੰ
ਬਾਬਾ ਨਾਨਕ ਆਪ ਵੀ ਮਾਂ ਤ੍ਰਿਪਤਾ ਦਾ ਪੁੱਤ ਹੈਗਾ।
ਬਿਲਕੁਲ ਸਹੀ ਜੀ।
ਲੇਕਿਨ ਉਹ ਜਿਹੜੇ ਲਾਲ ਪੈਦਾ ਕੀਤੇ ਆ, ਜਿਨ੍ਹਾਂ ਨੇ ਇਸ ਸ੍ਰਿਸ਼ਟੀ ਨੂੰ ਖੂਬਸੂਰਤ ਕੀਤਾ ਹੈਗਾ, ਜੇਕਰ ਨਾਨਕ ਗੱਲ ਕਰਦੇ ਆ, ਬੁੱਧ ਗੱਲ ਕਰਦੇ ਆ, ਕ੍ਰਾਈਸਟ ਗੱਲ ਕਰਦੇ ਆ, ਤੇ ਉਹਨਾਂ ਦੇ ਵਿੱਚ ਨਾ ਜ਼ਿਆਦਾ ਜਿਹੜਾ ਗੁਣ ਹੈਗਾ ਔਰਤ ਗੁਣ ਜ਼ਿਆਦਾ ਆ, ਹਨਾ।
ਹੂੰ ਹੂੰ ਸਹੀ ਹੈ ਜੀ। ਜੀ ਜੀ ਹੂੰ
ਉਹਨਾਂ 'ਚ ਔਰਤ ਗੁਣ ਜ਼ਿਆਦਾ ਹੈਗੇ ਆ, ਇਸ ਕਰਕੇ ਉਹ ਬੈਲੈਂਸ ਕਰਦੇ, ਉਹ ਹਿੰਸਾ ਰੱਖਦੇ ਆ।
ਹੂੰ
ਜਿਹੜਾ ਮਰਦ ਅਹਿੰਸਾ ਰੱਖਦਾ ਉਹ 'ਚ ਔਰਤ ਗੁਣ ਜ਼ਿਆਦਾ ਹੁੰਦੇ ਆ।
ਹੂੰ ਹੂੰ
ਜਿਹੜੀ ਮਰਦ ਔਰਤ ਜਿਹੜੀ ਹੈਗੀ ਆ ਉਹ ਹਿੰਸਾ ਗੁਣ ਰੱਖਦੀ ਆ, ਉਹ 'ਚ ਮਰਦ ਪ੍ਰਧਾਨ ਹੁੰਦਾ ਵਾ, ਹਨਾ।
ਹੂੰ ਬਿਲਕੁਲ ਸਹੀ ਜੀ। ਹੂੰ
ਅਸੀਂ ਦੇਖਣਾ ਕਿ ਔਰਤ ਨੇ ਹੁਣ ਸਵੈ ਪੜਚੋਲ ਕਰਕੇ ਔਰਤ ਬਣਨਾ ਕਿ ਮਰਦ ਦਾ ਮੁਕਾਬਲਾ ਕਰਨਾ, ਕਿ ਮਰਦ ਦੇ ਨਾਲ ਸਮਾਨਤਾ ਆਪਦਾ ਲੈਣਾ, ਕਿਹ ਕੋਲ ਲੈਣਾ ਤੁਸੀਂ?
ਹੂੰ ਹੂੰ
ਤੁਸੀਂ ਨਿਆਂ ਕਿਸੇ ਕੋਲ ਲੈਣਾ ਹੀ ਨਹੀਂ, ਹੱਕ ਕਿਸੇ ਕੋਲ ਲੈਣਾ ਹੀ ਨਹੀਂ।
ਬਿਲਕੁਲ ਜੀ।
ਤੁਸੀਂ ਤੇ ਆਪਣਾ ਪ੍ਰਦਰਸ਼ਨ ਕਰਕੇ ਆਪਣਾ ਲੋਹਾ ਮਨਾਉਣਾ ਕਿ ਮੈਂ ਆਹ ਕਾਬਲ ਹਾਂ।
ਹੂੰ ਬਿਲਕੁਲ ਸਹੀ, ਕਿਆ ਬਾਤ ਹੈ। ਸੋ ਖਹਿੜਾ ਸਾਹਿਬ, ਮੈਨੂੰ ਲੱਗਦਾ ਕਿ ਨਾਰੀ ਤੇ ਕ੍ਰਾਂਤੀ ਦੀ ਇਸ ਚਰਚਾ ਤੋਂ ਹੀ ਸਪਸ਼ਟ ਹੁੰਦਾ ਹੈ ਵੀ ਨਾਰੀ ਨੇ ਆਪਣੀ ਹੋਂਦ ਨੂੰ ਨਾ ਸਿਰਫ ਬਚਾਇਆ ਹੈ, ਸਗੋਂ ਸਮਾਜ ਦੇ ਹਰ ਖੇਤਰ ਦੇ ਵਿੱਚ ਆਪਣੀ ਮਜ਼ਬੂਤ ਮੌਜੂਦਗੀ ਵੀ ਦਰਜ ਕਰਵਾਈ ਹੈ। ਉਸ ਦੀ ਸਫਲਤਾ ਦੀਆਂ ਅਨੇਕ ਮਿਸਾਲਾਂ, ਚਾਹੇ ਕਹਿ ਲਓ ਕਿ ਸਿੱਖਿਆ ਹੋ ਗਈ, ਸਿਆਸਤ ਹੋ ਗਈ, ਵਿਗਿਆਨ ਜਾਂ ਸਾਹਿਤ ਦੇ ਖੇਤਰ ਦੇ ਵਿੱਚ ਹੋਣ, ਸਾਖੀ ਨੇ ਕਿ ਉਹ ਆਪਣੇ ਹੱਕਾਂ ਦੇ ਲਈ ਲੜਨ ਅਤੇ ਜਿੱਤਣ ਦੇ ਵਿੱਚ ਹਮੇਸ਼ਾ ਹੀ ਸਮਰੱਥ ਰਹੀਆਂ ਨੇ। ਪਰ ਇਹ ਸੱਚਾਈ ਵੀ ਨਜ਼ਰਅੰਦਾਜ਼ ਨਹੀਂ ਕੀਤੀ ਜਾ ਸਕਦੀ ਕਿ ਮਰਦ ਪ੍ਰਧਾਨ ਸਮਾਜ ਦੀਆਂ ਕੁਝ ਰਵਾਇਤਾਂ, ਜਕੜਬੰਦੀਆਂ ਅਤੇ ਸਮਾਜਿਕ ਰੁਕਾਵਟਾਂ ਹਜੇ ਵੀ ਨਾਰੀ ਦੀ ਪੂਰਨ ਸਮਾਨਤਾ ਦੇ ਰਾਹ ਦੇ ਵਿੱਚ ਚੁਣੌਤੀਆਂ ਖੜੀਆਂ ਰਹਿੰਦੀਆਂ ਨੇ। ਸੋ ਸਮੁੱਚੇ ਸਮਾਜ ਨੂੰ ਨਾਰੀ ਦੀ ਇਸ ਯਾਤਰਾ ਦੇ ਵਿੱਚ ਸਹਿਯੋਗੀ ਬਣਨ ਦੀ ਲੋੜ ਹੈ, ਤਾਂ ਜੋ ਉਹ ਨਾ ਸਿਰਫ ਆਪਣੀ ਹੋਂਦ ਨੂੰ ਬਚਾਵੇ, ਸਗੋਂ ਸਮਾਨਤਾ ਅਤੇ ਸਤਿਕਾਰ ਦੇ ਨਾਲ ਇੱਕ ਨਵੇਂ ਯੁੱਗ ਦੀ ਸਿਰਜਣਾ ਕਰ ਸਕੇ।
ਬਹੁਤ ਵਧੀਆ, ਬਹੁਤ ਵਧੀਆ, ਰਾਜੀ ਰਹੋ,
ਠੀਕ ਹੈ ਜੀ, ਹੂੰ ਸੋ ਖਹਿੜਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।